ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਘਟਨਾ ਹੈ ਗੋਲੂ ਵਾਲੇ ਦੀ, ਸਭ ਦੇ ਸਾਹਮਣੇ ਹੈ ਕਿਸ ਤਰ੍ਹਾਂ ਪੁਲਿਸ ਦੀ ਮੌਜੂਦਗੀ ਵਿੱਚ ਉੱਥੇ ਮਾਸੂਮ ਬੱਚਿਆਂ ਨੂੰ ਤਲਵਾਰਾਂ ਨਾਲ ਵੱਢਿਆ ਗਿਆ। ਅੱਠ ਅੱਠ ਦਸ ਦਸ ਸਾਲ ਦੇ ਬੱਚਿਆਂ ਤੇ ਜਿਸ ਤਰ੍ਹਾਂ ਵਾਰ ਕੀਤੇ ਗਏ, ਜਿਸ ਤਰ੍ਹਾਂ ਅੱਸੀ ਸਾਲ ਤੇ ਸਤਾਸੀ ਸਾਲ ਦੇ ਬਜ਼ੁਰਗਾਂ ਤੇ ਵਾਰ ਕੀਤਾ ਗਿਆ, ਇਹ ਪ੍ਰਤੱਖ ਉਦਾਹਰਨ ਸੀਗਾ ਵੀ ਕਿਸ ਤਰ੍ਹਾਂ ਸਰਕਾਰ ਦੀ, ਪ੍ਰਸ਼ਾਸਨ ਤੇ ਪੁਲਿਸ ਦੀ ਸ਼ਹਿ ਤੇ ਗੁੰਡੇ ਨੇ ਹਮਲਾ ਕੀਤਾ। ਹੁਣ ਮੈਂ ਇੱਕ ਵੀਡੀਓ ਵੇਖ ਰਿਹਾ ਸੀਗਾ ਬੀਜੇਪੀ ਦੇ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਮਾਨ ਦੀ। ਮੈਂ ਹਮੇਸ਼ਾ ਕਹਿੰਦਾ, ਜਿੱਥੇ ਅਸੂਲਾਂ ਦੀ ਗੱਲ ਹੈ, ਜਿੱਥੇ ਸਿਧਾਂਤਾਂ ਦੀ ਗੱਲ ਹੈ, ਬੜੀ ਜੁਰਤ ਤੇ ਦਲੇਰੀ ਨਾਲ ਅਸੀਂ ਆਪਣੀ ਕੌਮ ਦੀ ਗੱਲ ਰੱਖਦੇ ਹਾਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਅਸੀਂ ਵਾਰ-ਵਾਰ ਕਿਹਾ ਇਹ ਬੀਜੇਪੀ ਨੂੰ ਵੀ ਤੁਸੀਂ ਸਿੱਖਾਂ ਤੇ ਧੱਕਾ ਨਾ ਕਰੋ। ਸਿੱਖਾਂ ਦੀ ਕਿਰਪਾਨਾਂ ਲਾਹ ਰਹੇ ਹੋ, ਕਕਾਰ ਲਾਹ ਰਹੇ ਹੋ, ਦਸਤਾਰਾਂ ਲਾਹ ਰਹੇ ਹੋ, ਵੋਟ ਬਣ ਤਾਂ ਕਿਰਪਾਨਾਂ ਉਤਾਰਦੇ ਹੋ, ਸਿਵਲ ਜੱਜ ਦੇ ਐਗਜ਼ਾਮ ਤੁਸੀਂ ਜਲੀਲ ਕਰਦੇ ਹੋ। ਕਿਸੇ ਬੀਜੇਪੀ ਵਾਲੇ ਤਕਲੀਫ ਨਹੀਂ ਹੋਈ, ਕਿਸੇ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਤਕਲੀਫ ਨਹੀਂ ਹੋਈ। ਪਿੱਛੇ ਤੇ ਜੈਸਰ ਘਟਨਾ ਹੋਈ ਸੀਗੀ, ਤੁਹਾਨੂੰ ਸਭ ਨੂੰ ਪਤਾ ਹੈ ਕਿ ਜੈਸਰ ਇੱਕ ਸੰਘ ਦੇ ਬੰਦੇ ਨੇ ਸਿੱਖਾਂ ਬਾਰੇ ਬੜਾ ਖਿਲਾਫ ਲਿਖਿਆ ਸੀਗਾ। ਉਦੋਂ ਮੈਂ ਅੱਜ ਲਾਈਵ ਅੱਜ ਤੁਹਾਨੂੰ ਸੰਗਤ ਦੱਸ ਰਿਹਾ, ਜ਼ਿਲ੍ਹਾ ਇਹਨਾਂ ਦਾ ਇੱਕ ਮੰਡਲ ਅਧਿਅਕਸ਼ ਹੈ ਬਲਵਿੰਦਰ ਸਿੰਘ ਮੱਗੋ, ਬੜਾ ਭਾਵਨਾ ਵਾਲਾ, ਬੜਾ ਪਿਆਰ ਵਾਲਾ ਸਿੱਖ ਹੈਗਾ। ਉਸ ਤੋਂ ਪਹਿਲਾਂ ਮੈਂ ਸ਼ਰਨਪਾਲ ਸਿੰਘ ਮਾਨ ਨੂੰ ਫੋਨ ਲਾਇਆ ਜੋ ਜ਼ਿਲ੍ਹਾ ਅਧਿਅਕਸ਼ ਹੈ, ਕਿਉਂਕਿ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਸੰਘ ਦਾ ਬੰਦਾ ਹੈ ਤੇ ਜਿਹੜੇ ਬੰਦੇ ਨੇ ਇਹ ਕਰਤੂਤ ਕੀਤੀ ਹੈ, ਸਿੱਖਾਂ ਬਾਰੇ ਮਾੜਾ ਲਿਖਿਆ, ਲਗਾਤਾਰ ਲਿਖ ਰਿਹਾ ਹੈ। ਸ਼ਰਨਪਾਲ ਸਿੰਘ ਨੇ ਫੋਨ ਰਿਸੀਵ ਨਹੀਂ ਕੀਤਾ, ਚਲੋ ਮਰਜ਼ੀ ਉਹਨਾਂ ਦੀ। ਉਪਰੰਤ ਮੈਂ ਇਹਨਾਂ ਦੇ ਮੰਡਲ ਅਧਿਅਕਸ਼ ਬਲਵਿੰਦਰ ਸਿੰਘ ਮੱਗੋ ਨਾਲ ਗੱਲ ਕੀਤੀ। ਬਲਵਿੰਦਰ ਸਿੰਘ ਮੱਗੋ ਨੇ ਕਿਹਾ ਵੀ ਇਹ ਸਮੱਸਿਆ ਕੱਲ ਨੂੰ ਗੱਲ ਵਧੂਗੀ, ਤੁਸੀਂ ਗੱਲ ਕਰੋ ਜ਼ਿਲ੍ਹਾ ਅਧਿਅਕਸ਼ ਨਾਲ, ਉਹ ਬੰਦੇ ਨਕੇਲ ਪਾਈ ਜਾਵੇ ਤਾਂ ਕਿ ਸਾਡਾ ਆਪਸੀ ਸੌਹਾਰਦ ਨਾ ਵਿਗੜੇ। ਬਲਵਿੰਦਰ ਸਿੰਘ ਮੱਗੋ ਨੇ ਗੱਲ ਕੀਤੀ। ਉਦੋਂ ਜ਼ਿਲ੍ਹਾ ਅਧਿਅਕਸ਼ ਸ਼ਰਨਪਾਲ ਸਿੰਘ ਮਾਨ ਨੇ ਕਿਹਾ ਵੀ ਇਹ ਬਲਕਰਨ ਸਿੰਘ ਤੇ ਉਹ ਜਿਹੜਾ ਹੈਗਾ ਸੰਘ ਦਾ ਬੰਦਾ ਹੈ, ਇਹਨਾਂ ਦੀ ਨਿੱਜੀ ਲੜਾਈ ਹੈ। ਉਹਨਾਂ ਨੇ ਤਵੱਜੋ ਨਹੀਂ ਦਿੱਤੀ। ਜੋ ਨਹੀਂ ਤਵੱਜੋ ਦਿੱਤੀ, ਫਿਰ ਸਿੱਖ ਜਥੇਬੰਦੀਆਂ ਆਪ ਗਈਆਂ। ਪਹਿਲਾਂ ਅਸੀਂ ਵਾਦ ਕੀਤਾ ਹੈ, ਅਸੀਂ ਵਿਵਾਦ ਨਹੀਂ ਕੀਤਾ, ਪਹਿਲਾਂ ਅਸੀਂ ਵਾਦ ਕੀਤਾ, ਗੱਲ ਕਰੀਏ। ਜਦੋਂ ਬੀਜੇਪੀ ਦੇ ਬੰਦੇ ਗੱਲ ਕਰਨ ਤੋਂ ਹੀ ਭੱਜ ਗਏ, ਫਿਰ ਸਿੱਖ ਜਥੇਬੰਦੀਆਂ ਜੈਸਰ ਪਹੁੰਚੀਆਂ ਤੇ ਜੈਸਰ ਨੇ ਸੱਚ ਵੇਖਿਆ। ਜੋ ਬੰਦੇ ਨੇ ਕਿਹਾ ਮੈਨੂੰ ਸੰਘ ਨੇ ਸਿਖਾਇਆ ਹੈ, ਜੋ ਵੀਡੀਓ ਵਾਇਰਲ ਹੋਈ, ਇਹਨਾਂ ਲੋਕਾਂ ਨੂੰ ਤਕਲੀਫ ਹੋਈ, ਢਿੱਡ 'ਚ ਪੀੜ ਹੋਈ। ਜੇ ਅਸੀਂ ਚਲਾ ਕੇ ਕਹਿ ਰਹੇ ਹਾਂ ਬਾਈ ਜੀ ਬਹਿ ਜਾਓ, ਬਹਿ ਕੇ ਗੱਲ ਕਰ ਲਓ, ਤੁਸੀਂ ਗੱਲ ਨਹੀਂ ਕਰਦੇ। ਕਦੀ ਅੱਜ ਤਾਈਂ ਦੱਸਣ, ਜ਼ਿਲ੍ਹਾ ਦੇ ਦੱਸਣ, ਅੱਜ ਤੱਕ ਦੀ ਕਿਰਪਾਨ ਬਾਰੇ ਬੋਲੇ ਹੈ? ਸਿੱਖ ਦੀ ਦਸਤਾਰ ਬਾਰੇ ਬੋਲੇ ਹੈ? ਸਿੱਖਾਂ ਧੱਕਾ ਹੋਇਆ ਕਦੀ ਬੋਲੇ ਹੈ? ਅੱਜ ਤੀਹ ਦਸ ਦਿਨ ਪਰ ਹੁਣ ਜਦੋਂ ਗੋਲੂ ਵਾਲੇ ਹਮਲਾ ਹੋਇਆ, ਜੇ ਮੈਂ ਦੱਸਾਂ ਜ਼ਿਲ੍ਹਾ ਅਧਿਅਕਸ਼ ਸਾਹਿਬ, ਤੁਹਾਡੀ ਸਰਕਾਰ ਹੈ, ਤੁਹਾਡਾ ਪ੍ਰਸ਼ਾਸਨ ਹੈ, ਤੁਹਾਨੂੰ ਤਰਸ ਨਹੀਂ ਆਇਆ ਵੀ ਅੱਠ ਅੱਠ ਸਾਲ ਦੇ ਮਾਸੂਮ ਬੱਚੇ ਕਿਰਪਾਨਾਂ ਨਾਲ ਵੱਢਤੇ? ਜਿਹੜੇ ਬੱਚੇ ਸੰਥਿਆ ਲੈਂਦੇ ਆ, ਜਿਹੜੇ ਬੱਚੇ ਉੱਥੇ ਪੜ੍ਹਦੇ ਆ ਵਿਚਾਰੇ, ਅੱਠ ਅੱਠ ਸਾਲ ਦੇ ਮਾਸੂਮ ਬੱਚੇ ਵੱਢੇ ਗਏ ਕਿਰਪਾਨਾਂ ਨਾਲੇ। ਤੁਹਾਡਾ ਵੀਡੀਓ ਵੇਖ ਕੇ ਤੁਹਾਡਾ ਮਨ ਨਹੀਂ ਪਸੀਜਿਆ? ਤੁਹਾਡੇ ਮਨ 'ਚ ਦਰਦ ਨਹੀਂ ਆਇਆ ਵੀ ਯਾਰ ਕੀ ਹੋ ਰਿਹਾ? ਫਿਰ ਬੰਦੇ ਹਮਲਾ ਕੀਤਾ, ਬਜ਼ੁਰਗਾਂ ਤੇ ਹਮਲਾ ਕੀਤਾ, ਪੁਲਿਸ ਨੇ ਕੀ ਕੀਤਾ? ਤੁਹਾਨੂੰ ਤਾਂ ਤਾਂ ਤਕਲੀਫ ਨਹੀਂ ਹੋਈ? ਜਦੋਂ ਅਸੀਂ ਵਾਰ-ਵਾਰ ਸੀ ਪ੍ਰੈਜ਼ੀਡੈਂਟ ਨੂੰ, ਪ੍ਰਾਈਮ ਮਿਨਿਸਟਰ ਨੂੰ, ਗ੍ਰਹਿ ਮੰਤਰੀ ਨੂੰ, ਸੀਐਮ ਨੂੰ, ਡੀਜੀਪੀ ਨੂੰ ਮੇਲ ਤੱਕ ਕਰਤੀ ਗੁਰਦੁਆਰੇ ਹਮਲਾ ਹੋਊਗਾ, ਤੇ ਤੁਹਾਨੂੰ ਵੀ ਪਤਾ ਹੈ ਸੋਸ਼ਲ ਮੀਡੀਆ ਭਰਿਆ ਪਿਆ ਸੀਗਾ ਜੋ ਮੇਲ ਕੀਤੀ ਅਸੀਂ ਵੀ ਹਮਲਾ ਹੋਊਗਾ, ਹਮਲਾ ਹੋਊਗਾ, ਹਮਲਾ ਹੋਊਗਾ, ਤਾਂ ਤੁਸੀਂ ਨਹੀਂ ਬਣਾ ਪ੍ਰੋਟੈਕਸ਼ਨ ਦਿੱਤੀ ਉਹਨਾਂ ਨੂੰ। ਤੁਸੀਂ ਕੀ ਕੀਤਾ ਦੱਸੋ? ਤੁਹਾਡੀ ਸਰਕਾਰ ਸੀਗੀ, ਤੁਸੀਂ ਜ਼ਿਲ੍ਹਾ ਅਧਿਅਕਸ਼ ਹੋ, ਫਿਰ ਕਹਿੰਦੇ ਸਿੱਖ ਆ। ਜੇ ਸਿੱਖ ਆ, ਤੁਹਾਨੂੰ ਸਿੱਖ ਬੱਚੇ ਵੱਢੇ ਦਰਦ ਨਹੀਂ ਹੋਇਆ? ਅਸੀਂ ਸੁਹਾਰਦ ਚਾਹੁੰਦੇ ਹਾਂ। ਜਦੋਂ ਗੋਲੂ ਵਾਲੇ ਹਰੀਰਾਮ ਮੰਦਿਰ ਚੋਂ ਇਕੱਠੇ ਹੋ ਗਏ, ਜੈ ਸ਼੍ਰੀ ਰਾਮ ਦੇ ਨਾਅਰੇ ਮਾਰ ਕੇ ਗੁਰਦੁਆਰੇ ਅਟੈਕ ਕੀਤਾ ਸੀਗਾ, ਅਸੀਂ ਤਾਂ ਵੀ ਕਿਹਾ ਸੀ ਗਲਤ ਹੈ, ਮੰਦਿਰ ਚੋਂ ਇਕੱਠੇ ਹੋਣਾ ਗਲਤ ਹੈ, ਪਰ ਨਹੀਂ ਜ਼ਬਾਨ ਖੁੱਲੀ ਕਿਸੇ ਦੀ, ਨਹੀਂ ਕੋਈ ਬੰਦਾ ਬੋਲਿਆ। ਕਿਉਂ ਉਦੋਂ ਕਹਿੰਦੇ ਬੋਲੇ ਤੁਸੀਂ? ਸੁਹਾਰਦ ਕੌਣ ਵਿਗਾੜ ਰਿਹਾ ਸੀਗਾ? ਹਰੀ ਰਾਮ ਮੰਦਿਰ ਕੌਣ ਇਕੱਠੇ ਹੋਏ? ਜੈ ਸ਼੍ਰੀ ਰਾਮ ਦੇ ਨਾਅਰੇ ਕਿੰਨੇ ਮਾਰੇ? ਕਿੰਨੇ ਗੁਰਦੁਆਰੇ ਹਮਲਾ ਕੀਤਾ? ਫਿਰ ਜਦੋਂ ਗੁਰਦੁਆਰੇ ਪਹੁੰਚੇ ਆ, ਫਿਰ ਸਿੰਘਾਂ ਨੇ ਗੇਟ ਖੋਲਿਆ, ਫਿਰ ਭੱਜਣਾ ਪੈ ਗਈਆਂ, ਫਿਰ ਭੱਜਦੇ ਨਾ ਤੁਸੀਂ। ਅੱਜ ਰਾਤ ਨੂੰ ਪੁਲਿਸ ਨੂੰ ਨਾਲ ਲੈ ਕੇ ਜਿਵੇਂ ਹਮਲਾ ਕੀਤਾ, ਮਾਸੂਮ ਬੱਚੇ ਤੱਕ ਵੱਢੇ ਗਏ। ਅੱਜ ਤੁਸੀਂ ਬਿਆਨ ਦੇ ਰਹੇ ਹੋ ਸੁਹਾਰਦ ਚਾਹੁੰਦੇ ਹੋ। ਸਾਡੇ ਤੋਂ ਵੱਡਾ ਸੁਹਾਰਦ ਕੌਣ ਦੱਸੂਗਾ? ਪਰਸੋਂ ਵਿਆਹ ਬਾਬਾ ਦੀਪ ਸਿੰਘ ਗੁਰਦੁਆਰੇ ਇਕਵੰਜਾ ਕੁੜੀਆਂ ਦੇ, ਅਠਾਰਾਂ ਹਿੰਦੂ ਪਰਿਵਾਰ ਹੈ। ਇਹ ਸਾਡਾ ਭਾਈਚਾਰਾ ਹੈ, ਸਾਡੀ ਸਾਂਝ ਹੈ, ਪਰ ਤੁਸੀਂ ਲੋਕ ਨਫ਼ਰਤ ਦੇ ਬੀਜ ਬੋਂਦੇ ਹੋ। ਅੱਜ ਵੀ ਕਹਿ ਰਿਹਾ ਤੁਹਾਨੂੰ, ਮਨ ਇੱਕ ਵਾਰੀ ਦੱਸ ਦਿਓ ਸਾਰੇ ਬੀਜੇਪੀ ਵਾਲਿਆਂ ਨੂੰ, ਕਿੰਨੇ ਬੈਠੇ ਸਿੱਖਾਂ ਨਾਲ, ਕਿਹੜੇ ਬੰਦੇ ਬੈਠੇ, ਕਿੰਨੇ ਬਹਿ ਕੇ ਗੱਲ ਕੀਤੀ? ਭਾਈ ਆਓ ਬੈਠੋ ਯਾਰ, ਤੁਹਾਨੂੰ ਦੱਸੋ ਤੁਹਾਨੂੰ ਦੁੱਖ ਕੀ ਹੈ, ਤੁਹਾਨੂੰ ਤਕਲੀਫ ਕੀ ਹੈ, ਆਪਾਂ ਬਹਿ ਕੇ ਗੱਲ ਕਰੀਏ। ਕੀ ਜ਼ਬਾਨ ਖੁੱਲੀ ਕਿਸੇ ਦੀ? ਸਿਵਲ ਜੱਜ ਦੇ ਐਗਜ਼ਾਮ 'ਚ ਸਾਡੇ ਬੱਚੇ ਰੋਲ ਤੇ ਤੁਸੀਂ ਜੈਪੁਰ 'ਚ ਜਿਹੜੇ ਐਗਜ਼ਾਮ ਨਹੀਂ ਦੇ ਸਕੇ, ਤੁਸੀਂ ਤਾਂ ਨਹੀਂ ਬੋਲੇ। ਗੁਰੂ ਕੇ ਸਿੱਖ ਬਣੋ, ਬੀਜੇਪੀ ਦੇ ਸਿੱਖ ਨਾ ਬਣੋ। ਅੱਜ ਵੀ ਅਸੀਂ ਕਹਿੰਦੇ ਹਾਂ, ਸਾਡੀ ਤੁਹਾਨੂੰ ਪਤਾ ਕਾਂਗਰਸ ਨੇ ਦਰਬਾਰ ਸਾਹਿਬ ਅਟੈਕ ਕੀਤਾ, ਉਤੋਂ ਤੋੜ ਵਿਛੋੜਾ ਕਰਕੇ ਸਿੱਖਾਂ ਨੇ ਤੁਹਾਡੇ ਨਾਲ ਸਾਂਝ ਪਾਈ ਸੀਗੀ, ਪਰ ਤੁਸੀਂ ਸਿੱਖਾਂ ਨਾਲ ਕੀ ਨਿਭਾਇਆ? ਸ਼ਰਨਪਾਲ ਸਿੰਘ ਜੀ, ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਇਹ ਸੁਹਾਰਦ ਨੂੰ ਲਾਂਬੂ ਨਾ ਲਾਓ, ਇਹ ਹਿੰਦੂ ਮੁਸਲਮਾਨ ਸਿੱਖ ਲੈ ਵੰਡੀਆਂ ਨਾ ਪਾਓ। ਸਾਡਾ ਭਾਈਚਾਰਾ ਹੈ, ਸਾਡੀ ਸਾਂਝ ਹੈ, ਅਸੀਂ ਸੁਹਾਰਦ ਚਾਹੁੰਦੇ ਹਾਂ। ਹਾਂ, ਜੇ ਤੁਸੀਂ ਸੱਚੇ ਹੋ, ਮੈਂ ਤੁਹਾਨੂੰ ਚੈਲੰਜ ਕਰਦਾ, ਆਓ ਬੈਠੋ, ਕਿਹੜੇ ਚੈਨਲ ਤੇ ਬਣਾ ਕਰੋ ਟੇਬਲ ਟਾਕ, ਸਾਨੂੰ ਗਲਤ ਸਾਬਤ ਕਰੋ, ਅਸੀਂ ਸ਼ਹਿਰ ਛੱਡ ਦਾਂਗੇ। ਜੇ ਅਸੀਂ ਤੁਹਾਨੂੰ ਸਾਬਤ ਕਰ ਦਈਏ, ਤੁਸੀਂ ਛੱਡ ਦਿਓ ਜ਼ਿਲ੍ਹਾ ਅਧਿਅਕਸ਼ੀ। ਆਓ ਗੁਰੂ ਕੀ ਗੋਚ, ਸੋ ਇਸ ਕਰਕੇ ਮੈਂ ਇੱਕ ਵਾਰ ਫਿਰ ਕਹਿੰਦਾ ਬੀਜੇਪੀ ਵਾਲਿਆਂ ਨੂੰ, ਇਹ ਸਭ ਬੀਜੇਪੀ ਦੀ ਸ਼ਹਿ ਤੇ, ਐਮਐਲਏ ਸ਼ਹਿ ਤੇ ਹੋਇਆ। ਸਾਡੇ ਕੋਲ ਵੀਡੀਓ ਪਈਆਂ, ਸਾਡੇ ਕੋਲ ਫੋਟੋਆਂ ਪਈਆਂ, ਸਾਡੇ ਕੋਲ ਪ੍ਰੂਫ ਪਏ ਆ, ਕਿਹੜੇ ਐਮਐਲਏ ਕੋਲ ਬੈਠੇ ਸੀਗੇ, ਕਿੱਥੋਂ ਚੱਲੇ, ਕਿਹਨਾਂ ਨੇ ਅਟੈਕ ਕੀਤਾ, ਕਿਉਂ ਮੰਦਿਰ 'ਚ ਇਕੱਠੇ ਹੋਏ। ਇਹ ਬੰਦੇ ਪਾਰਕ 'ਚ ਇਕੱਠੇ ਹੋ ਸਕਦੇ ਸੀਗੇ, ਇਹ ਧਰਮਸ਼ਾਲਾ ਇਕੱਠੇ ਹੋ ਸਕਦੇ ਸੀਗੇ। ਮੰਦਿਰ 'ਚੋਂ ਇਕੱਠੇ ਹੋ ਕੇ ਗੁਰਦੁਆਰਾ ਅਟੈਕ ਕਰਨ ਦਾ ਮਤਲਬ ਕੀ ਸੀਗਾ? ਸੌਹਾਰਦ ਵਿਗਾੜਨਾ, ਹਿੰਦੂ ਸਿੱਖਾਂ 'ਚ ਪਾੜ ਪਾਣਾ। ਇਹ ਸੋਚ ਤੁਹਾਡੀ ਹੈ, ਸਾਡੀ ਸੋਚ ਨਹੀਂ। ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦੀ ਗੱਲ ਕਰਦੇ ਹਾਂ। ਸੋ ਫਿਰ ਬੇਨਤੀ ਕਰਦੇ ਹਾਂ, ਇਹ ਗੋਂਗਲੂਆਂ 'ਚ ਮਿੱਟੀ ਨਾ ਝਾੜੋ। ਤੁਸੀਂ ਗੋਂਗਲੂਆਂ 'ਚ ਮਿੱਟੀ ਝਾੜ ਰਹੇ ਹੋ। ਸੱਚ ਦੀ ਗੱਲ ਹੈ, ਠੋਕ ਕੇ ਕਹੋ। ਜੇ ਗੁਰੂ ਕੇ ਸਿੱਖ ਹੋ ਨਾ, ਗੁਰੂ ਨੂੰ ਮੰਨਦੇ, ਗੁਰੂ ਜਾਨ ਦੇਣੀ ਹੈ, ਨਿੰਦਾ ਕਰੋ ਵੀ ਅੱਠ ਅੱਠ ਸਾਲ ਦੇ ਬੱਚੇ ਵੱਢੇ ਗਏ ਉੱਥੇ, ਜਿਹੜੇ ਬੱਚੇ ਸੰਥਿਆ ਲੈ, ਜਿਹੜੇ ਬੱਚੇ ਪੜ੍ਹਦੇ ਸੀਗੇ, ਅੱਸੀ ਸਾਲ ਦੇ ਬਜ਼ੁਰਗ ਵੱਢੇ ਗਏ। ਨਿੰਦਾ ਕਰੋ, ਫਿਰ ਕਹਾਂਗੇ ਸਵਾਦ ਨਾਲ ਵੀ ਹਾਂ, ਇਹ ਗੁਰੂ ਕਾ ਸਿੱਖ ਹੈ। ਫੋਕੀਆਂ ਗੱਲਾਂ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।